ਜੈ ਸਾਈਂ ਜੀ ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਹੈ nakodar darbar ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ। ਵੈਸੇ ਤਾਂ ਥੰਬਨੇਲ ਤੋਂ ਤੁਸੀਂ ਜਿਹੜੇ ਜਾਣਦੇ ਨੇ ਸਮਝ ਗਏ ਹੋਵੋਗੇ, ਪਰ ਜਿਨ੍ਹਾਂ ਨੂੰ ਨਹੀਂ ਇਸ ਗੱਲ ਦਾ ਪਤਾ ਉਹਨਾਂ ਨੂੰ ਮੈਂ ਦੱਸ ਦਵਾਂ ਕਿ ਜਦੋਂ ਆਪਾਂ nakodar darbar ਜਾਂਦੇ ਹਾਂ, ਪਾਰਕਿੰਗ ਤੋਂ ਜਦੋਂ ਆਪਾਂ ਦਰਬਾਰ ਵੱਲ ਨੂੰ ਜਾਂਦੇ ਹਾਂ, ਦਰਬਾਰ ਤੋਂ ਮੇਨ ਗੇਟ ਤੋਂ ਐਂਟਰ ਕਰਦੇ ਹਾਂ ਸਲਾਮ ਕਰਕੇ, ਵਿਹੜੇ ਚੋਂ ਹੁੰਦੇ ਹੋਏ ਦੂਜੇ ਵਿਹੜੇ ਵਿੱਚ ਜਾਂਦੇ ਹਾਂ, ਦੂਸਰੇ ਵਿਹੜੇ ਚੋਂ ਜਦੋਂ ਆਪਾਂ ਦਰਬਾਰ ਦੇ ਅੰਦਰ ਪਹੁੰਚ ਜਾਂਦੇ ਹਾਂ ਨਾ, ਉਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਜਾਂਦੇ ਹਾਂ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਕਮਰੇ ਵੱਲ, ਜਿਹਦੇ ਵਿੱਚ ਸਾਈਂ ਲਾਡੀ ਸ਼ਾਹ ਸਰਕਾਰ ਦੇ ਵਸਤਰ, ਉਹਨਾਂ ਦੇ ਕੈਪਸ, ਉਹਨਾਂ ਦਾ ਜਿੰਨਾ ਵੀ ਸਮਾਨ ਸੀ ਉਹ ਯੂਜ਼ ਕਰਦੇ ਸੀ, ਸਾਰਾ ਸਮਾਨ ਉਸ ਕਮਰੇ ਦੇ ਵਿੱਚ ਪਿਆ ਆ। ਉਸ ਕਮਰੇ ਦੇ ਬਾਹਰ ਆਪਾਂ ਜਾ ਕੇ ਸਲਾਮ ਕਰਦੇ ਹਾਂ, ਮੱਥਾ ਟੇਕਦੇ ਹਾਂ, ਸਾਰਿਆਂ ਨੂੰ ਪਤਾ ਆਪਾਂ ਨੂੰ। ਪਰ ਕੀ ਤੁਸੀਂ ਉਸ ਕਮਰੇ ਦੇ ਬਿਲਕੁਲ ਜਿਹੜੀ ਸਾਹਮਣੇ ਦੀਵਾਰ ਆ, ਜਿੱਥੇ ਸਾਈਂ ਜੀ ਦਾ ਟੈਲੀਫੋਨ ਵੀ ਪਿਆ ਆ, ਉਸ ਦੀਵਾਰ ਦੇ ਬਿਲਕੁਲ ਇੱਕ ਸਾਈਡ ਦੇ ਉੱਤੇ ਵਿੱਚ ਇੱਕ ਕੰਧ ਦੇ ਵਿੱਚ ਸੁਰਾਖ ਆ, ਕੰਧ ਦੇ ਵਿੱਚ ਮੋਰੀ ਆ, ਕੀ ਤੁਸੀਂ ਉਸ ਮੋਰੀ ਨੂੰ ਮੱਥਾ ਟੇਕਦੇ ਹੋ? ਕੀ ਤੁਸੀਂ ਉਸ ਮੋਰੀ ਦੇ ਵਿੱਚੋਂ ਅੰਦਰ ਨੂੰ ਦੇਖਦੇ ਹੋ? ਜੇ ਨਹੀਂ ਦੇਖਦੇ ਤਾਂ ਜ਼ਰੂਰ ਅਗਲੀ ਵਾਰ ਜਦੋਂ ਦਰਬਾਰ ਜਾਓਗੇ ਤਾਂ ਉਸ ਕੰਧ ਦੇ ਬਿਲਕੁਲ ਨੁੱਕਰ ਦੇ ਵੱਲ ਜਾ ਕੇ ਦੇਖਿਓ, ਉੱਥੇ ਇੱਕ ਕੰਧ ਦੇ ਵਿੱਚ ਮੋਰੀ ਆ, ਉਸ ਮੋਰੀ ਦੇ ਵਿੱਚੋਂ ਦਰਸ਼ਨ ਕਰਿਓ ਅੰਦਰ ਦਰਬਾਰ ਦੇ।